ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਦੁੱਗਾ ਜਿਲਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਜੀ ਮਾਰਨ ਕੈਮਰਾ। ਤੇ ਇਹਨਾਂ ਬਾਈਆਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀ ਕਿ ਸਾਡਾ ਬੋਰ ਦੇ ਵਿੱਚ ਕੋਈ ਪ੍ਰੋਬਲਮ ਆ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ ਕਿ ਸਾਡੇ ਬੋਰ ਦਾ ਪਾਣੀ ਮਾੜਾ ਗਾ। ਕੀ ਤੁਹਾਡੇ ਬੋਰ ਦਾ ਪਾਣੀ ਮਾੜਾ ਗਾ, ਤਾਂ ਕਰਕੇ ਤੁਸੀਂ ਕੈਮਰਾ ਮਰਵਾ ਰਹੇ ਹੋ?
ਹਾਂ, ਇਹ ਬਾਈ ਸਾਡਾ ਬੋਰ ਤਿੰਨ ਸੌ ਚਾਲੀ ਫੁੱਟ ਲਾਇਆ ਹੋਇਆ ਇਹ।
ਹਾਂਜੀ।
ਚਾਲੀ ਫੁੱਟ ਦਾ ਥੱਲੇ ਫਿਲਟਰ ਪਾਤਾ ਸੀ ਉਦੋਂ।
ਠੀਕ ਹੈ ਜੀ।
ਇੱਕ ਉਦੋਂ ਮਤਲਬ ਮੋਟਰਾਂ ਵੀ ਜ਼ਿਆਦਾ ਮੱਚਦੀਆਂ ਤੀਆਂ, ਹੋਰ ਗੁਆਂਢੀਆਂ ਨੇ ਰੇਤਾ ਵਾਲੇ ਮਾਰ ਦਿੱਤੇ।
ਹਾਂਜੀ।
ਇੱਕ ਬੋਰ ਦਾ ਫਿਲਟਰ ਤਿੰਨ ਸੌ ਇੱਕ ਸੌ ਅੱਸੀ 'ਤੇ ਪਾਤਾ ਸੀਗਾ।
ਠੀਕ ਹੈ ਜੀ।
ਹੁਣ ਇੱਕ ਸੌ ਅੱਸੀ ਵਾਲਾ ਜਿਹੜਾ ਪਾਣੀ ਆ ਉਹ ਮਾੜਾ, ਉਹ ਅਸੀਂ ਬੰਦ ਕਰਾਉਣਾ, ਮਤਲਬ ਪੈਂਚਰ ਲਵਾਉਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਸਾਨੂੰ ਪਤਾ ਲੱਗਿਆ ਸੀ ਵੀ ਨਮੋਲ ਕੰਮ ਕਰਦੇ ਨੇ, ਪਹਿਲਾਂ ਵੀ ਸਾਡੇ ਉਰੇ ਕੰਮ ਕਰਕੇ ਗਏ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹਦੇ ਕਰਕੇ ਅਸੀਂ ਬਾਈਆਂ ਦਾ ਨੰਬਰ ਲਿਆ, ਨੰਬਰ ਲੈ ਕੇ ਫੋਨ ਕਰਕੇ ਬੁਲਾਇਓ ਤੁਸੀਂ, ਅਤੇ ਇਹਦੇ ਕਰਕੇ ਮਤਲਬ ਅਸੀਂ ਹੁਣ ਫਿਲਟਰ ਬੰਦ ਕਰਾਉਣਾ ਉਤਲਾ, ਥੱਲਾ ਫਿਲਟਰ ਦਾ ਪਾਣੀ ਲੈਣਾ ਤਿੰਨ ਸੌ ਚਾਲੀ ਦਾ।
ਹਾਂਜੀ। ਠੀਕ ਹੈ ਜੀ। ਅੱਛਾ।
ਜੇ ਇਹ ਵੀ ਨਾ ਚੱਲਿਆ, ਹੋ ਸਕਦਾ ਅਸੀਂ ਥੱਲੇ ਛੱਲ ਮਰਵਾਈਏ, ਵੀ ਇਹ ਥੱਲੇ ਚਾਲੀ ਫੁੱਟ ਨੇ ਵੀ ਤਿੰਨ ਸੌ ਚਾਲੀ ਨੇ ਪਾਣੀ ਨਾ ਪੂਰਾ ਕਰਿਆ, ਹੋ ਸਕਦਾ ਅਸੀਂ ਥੱਲੇ ਇਹ 'ਚ ਛੱਲ ਮਰਵਾਈਏ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ,
ਸੋ ਲਓ ਜੀ, ਜਿਵੇਂ ਕਿ ਤੁਹਾਨੂੰ ਅੰਕਲ ਨੇ ਸਾਰਾ ਕੁਝ ਦੱਸ ਹੀ ਦਿੱਤਾ। ਸੋ ਹੁਣ ਆਪਾਂ ਬੋਰ ਦੇ ਵਿੱਚ ਮਾਰਾਂਗੇ ਜੀ ਕੈਮਰਾ ਤੇ ਸੌ ਪਰਸੈਂਟ ਇਹਨਾਂ ਦਾ ਕੰਮ ਕਰਕੇ ਵੀ ਦੇਵਾਂਗੇ ਆਪਾਂ। ਸੋ ਲਓ ਜੀ, ਇੱਧਰ ਆਪਣੀ ਤਾਰ ਆ ਗਈ, ਤਾਰ ਦੇੜ ਦੀ। ਚਲੋ ਜੀ, ਇੱਧਰ ਹੁਣ ਆਪਣੇ ਮਿਸਤਰੀ ਨਾਲ ਗੱਲ ਕਰਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਠਾਕ ਹੋ ਜੀ?
ਹਾਂ।
ਸੋ ਅੱਜ ਆਪਾਂ ਪਿੰਡ ਪਹੁੰਚੇ ਸੀਗੇ ਦੁੱਗਾ ਤੇ ਬੋਰ ਦੇ ਵਿੱਚ ਕੈਮਰਾ ਮਾਰਨ ਲਈ, ਜਿਵੇਂ ਕਿ ਤੁਹਾਨੂੰ ਅੰਕਲ ਨੇ ਪਹਿਲਾਂ ਦੱਸ ਹੀ ਦਿੱਤਾ। ਤੇ ਹੁਣ ਆਪਾਂ ਸਕਰੀਨ ਰਾਹੀਂ ਬੋਰ ਚੈੱਕ ਕਰਾਂਗੇ।
ਚੱਲ ਬੋਰ ਤਾਂ ਨੌ ਇੰਚੀ ਆ ਨਾ ਬਈ ਸਾਰਾ?
ਨੌ ਇੰਚ।
ਨੌ ਇੰਚ ਸਾਰਾ ਬਾਈ,
ਟੈਂਕੀ ਸਾਰੀ ਪੈ ਗਈ ਬਈ?
ਸਾਰੀ ਭਰ।
ਟੈਂਕੀ ਸਾਰੀ ਪਾਤੀ। ਉਹ ਫਿਰ ਤਾਰ ਦਾ ਪਤਾ ਲੱਗੂ ਕਿੰਨੇ ਫੁੱਟ ਵਾਗੀ।
ਹਾਂਜੀ ਹਾਂਜੀ ਹਾਂਜੀ।
ਉਹ ਬਾਅਦ ਚ ਪਪੀਤਾ ਮਾਰੇ ਜੋ।
ਹਾਂ, ਮੇਰੀ ਤਾਰ ਤੇ
ਨਾ ਨਾ ਜੀ, ਤਾਰ ਤੇ ਹੀ ਲਿਖਿਆ ਹੋਇਆ ਜੀ।
ਤਾਰ ਤੇ ਲਿਖਿਆ ਆਹ
ਲਿਖਿਆ ਹੁੰਦਾ, ਲਿਖਿਆ ਹੁੰਦਾ
ਹਾਂਜੀ ਹਾਂਜੀ।
ਮੀਟਰ ਲੱਗਿਆ ਮੀਟਰ।
ਤਾਰ ਤੇ ਮੀਟਰ ਲਿਖਿਆ ਹੁੰਦਾ।
ਕਿੰਨਾ ਥੱਲੇ ਉਤਰ ਗਿਆ ਪਾਣੀ ਦੇ, ਪਾਣੀ ਇਹਦਾ ਖਿੱਚ ਲਿਆ।
ਹੂੰ। ਹੋਰ ਇੱਕ ਸੌ ਤੀਹ ਤੇ ਬਣੀ ਤਾਂ ਜਰਾ ਪੰਜ ਖੜਾ ਪਰ
ਤਕਨੀਕਾਂ ਨੇ।
ਆ ਗਿਆ ਚੱਲਣ ਦੇ ਮਹੀਨੇ।
ਤੱਕ ਨਹੀਂ।
ਨਹੀਂ ਨਹੀਂ, ਆਪਣੇ ਸੂਏ ਦਾ ਬਹੁਤ ਫਰਕ ਪਿਆ, ਸਰਕਾਰ ਦੇ ਨੇ ਤੇ ਡਿਪੈਂਡ ਹੈਗਾ ਸੀ, ਸੂਏ ਨੇ ਬਹੁਤ ਸਾਰਾ ਲਵਾਇਆ।
ਪਾਣੀ ਕਿੰਨਾ ਕੁ ਮੋਟਰ ਦਾ ਬਈ ਇਹਦਾ?
ਪਾਣੀ ਤਾਂ ਬਈ ਤਿੰਨ ਇੰਚੀ ਬਾਤੀ ਆ, ਮਤਲਬ ਮਾਈ ਵਾਲੀ ਡਾਊਨ ਹੈ ਮਾਈ।
ਬਾਤੀ ਆ।
ਸ਼ੁਰੂ ਚ ਪੂਰਾ ਫੁੱਲ ਮਾਰਦੀ ਆ?
ਹਾਂ, ਸ਼ੁਰੂ ਚ ਐਂ ਤਾਂ ਪਾਣੀ ਮਤਲਬ ਬਾਤੀ ਆ, ਮਤਲਬ ਪਾਣੀ ਜਿਵੇਂ ਮੰਨ ਲਈਏ।
ਨਾ ਨਾ, ਜਦੋਂ ਚੱਲਦੀ ਉਦੋਂ ਫੁੱਲ ਮਾਰਦੀ ਆ।
ਨਾ ਨਾ, ਨਹੀਂ ਹੁੰਦਾ ਤੋੜਦੀ ਨਹੀਂ।
ਨਾ ਨਾ, ਉਨਾ ਹੀ ਰਹਿੰਦਾ ਪਾਣੀ, ਤੋੜੀ ਤਾੜੀ ਨਹੀਂ ਹੈਗੀ। ਪਹਿਲਾਂ ਤਾਂ ਪਾਣੀ ਰਿੜਕਣ ਲੱਗ ਗਈ ਤੇ ਝੱਗ ਜੀ ਲੀਲੇ ਲੀਲੇ ਪਾਣੀ ਉਹਦੇ ਖੇਲ ਚ।
ਇਹ
ਹੁਣ ਕੰਮ ਕਰਾਇਆ ਮੋਟਰ ਦਾ?
ਨਾ।
ਨਾ, ਮਤਲਬ ਉਹ ਅਸੀਂ ਤੇਈ ਡਿਲੀਵਰੀਆਂ ਪਾਤੇ ਆ, ਫਿਲਟਰ ਉਹ ਲੰਘਾ ਦੀ ਥੱਲੇ।
ਸਹੀ ਪਾ ਕੇ ਫੇਰ ਵੀ ਪਾਣੀ ਉਹਨਾਂ ਪੂਰਾ ਫੇਰ ਵੀ।
ਆਹ ਆ ਗਿਆ ਫਿਲਟਰ।
ਫਿਲਟਰ ਆ ਗਿਆ ਜੀ।
ਉਹਦਾ ਫਿਲਟਰ ਤਾਂ ਤੇਰਾ ਉੱਪਰ ਹੀ ਆ ਗਿਆ,
ਹੈ
ਹੈਂ,
ਉੱਪਰ ਹੀ ਆ ਗਿਆ ਤਾਂ ਦੇਖਦੇ ਆ।
ਕਿੰਨੇ ਦੇ ਫਿਲਟਰ ਇਹ?
ਉੱਪਰ ਕਰੀ ਮਾੜਾ ਜਿਹਾ।
ਪਾਣੀ ਚ ਗਿਆ ਤਾਂ ਨਹੀਂ ਕੋਈ ਕੈਮਰਾ 'ਚ?
ਨਾ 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 ਜੀ।
ਫਿਲਟਰ ਦਾ ਖਾਲੀ ਪਿਆ ਸੀਗਾ। ਤੂੰ ਕਹਿੰਦਾ ਇੱਕ ਸੌ ਤੀਹ ਦੇ ਪਾਣੀ।
ਨਾ, ਡਰਾਈਵਰਿੰਗ ਦੇ ਹਿਸਾਬ ਨਾਲ ਇੱਕ ਸੌ ਤੀਹ ਤੇ ਆ।
ਹਾਂ, ਤੇ ਉਹ ਦੇਖ ਖਾਲੀ ਪਿਆ।
ਇਹ ਫਿਲਟਰ ਤਾਂ ਹੀ ਨਾ ਹੋਵੇ ਫਿਰ।
ਬਸ।
ਕਿੰਨਾ ਦੇਖੀ ਮਾੜਾ ਜਿਹਾ।
ਇੱਕ ਸੌ ਸਤਾਰਾਂ ਲੈ ਫੇਰ ਤਾਂ ਹਾਂ।
ਇੱਕ ਸੌ ਸਤਾਰਾਂ ਜੀ।
ਤੁਸੀਂ ਕਹਿੰਦੇ ਇੱਕ ਸੌ ਅੱਸੀ ਕਹੀ ਆ।
ਤੁਸੀਂ ਕਹੀ ਹੈ ਮੈਥੋਂ।
ਚਲੋ ਜੀ, ਬੋਈ ਨਾ ਦੋ ਸੋਲਾਂ ਹੋਵੇ।
ਨਾ, ਬੋਰਾ ਤਿੰਨ ਸੌ ਚਾਲੀ ਅਸੀਂ ਮੈਂ ਪਾਨਾ ਸਿੱਟ ਕੇ ਬਣਾਇਆ ਦੀ ਫੀਤੇ ਨਾਲ।
ਅੱਛਾ।
ਹੋਰ ਤਾਂ ਤਿੰਨ ਸੌ ਚਾਲੀ ਆ।
ਇਹ ਕਿੰਨਾ ਫਿ- ਫਿਲਟਰ ਕਿੰਨਾ ਇਹ ਦੇਖ, ਐਂ ਚੈੱਕ ਕਰੀਏ।
ਕੋਈ ਨਾ ਕੋਈ ਨਾ, ਸਾਰਾ ਦੱਸ ਦੂੰ ਮੈਂ।
ਆਹ ਤਾਂ ਫਿਲਟਰ।
ਕਿੰਨਾ ਹੋ ਗਿਆ? ਥੱਲੇ ਹੀ ਫਿਲਟਰ ਹੈ।
ਆ ਦੋ ਫਿਲਟਰ।
ਚੱਲ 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 ਚੱਲ।
ਚੱਲ, ਕਿੰਨਾ ਹੋ ਗਿਆ?
ਹੁਣ ਪਾਣੀ ਚ
ਹੈਂ,
ਇੱਕ ਸੌ ਪੈਂਤੀ,
ਇੱਕ ਸੌ ਪੈਂਤੀ ਤੇ ਪਾਣੀ।
ਇੱਕ ਸੌ ਪੈਂਤੀ ਦੇ ਪਾਣੀ।
ਇੱਕ ਸੌ ਪੈਂਤੀ ਦੇ ਵਾਟਰ ਲੈਵਲ ਜੀ।
ਚੱਲ ਜਾਣ ਦੇ।
ਹਾਂ, ਫਿਲਟਰ।
ਹਾਂ, ਆਹ ਫਿਲਟਰ ਬੰਦ ਕਰਨਾ ਪਊ, ਇੱਕ ਸੌ ਪੈਂਤੀ ਤੋਂ ਕਰਨਾ ਪਊ ਬੰਦ ਆਪਾਂ ਨੂੰ।
ਹੈਲੋ।
ਤੁਹਾਡਾ ਫੋਨ ਦੇ ਦਿਓ ਅੰਕਲ, YouTube ਖੋਲ ਕੇ।
ਹੈ।
ਆ ਗਿਆ, ਕੋਈ ਨਾ, ਰੱਖ ਜਾ ਬਸ ਤੂੰ ਸਾਡੇ ਜਾ ਕੇ।
ਤੁਹਾਡਾ ਫੋਨ, ਤੁਹਾਡਾ ਫੋਨ।
ਉਹਦੇ ਵੀਡੀਓ ਪਾ ਦਾਂਗੇ ਜੀ ਇਹ ਤੁਹਾਡੀ।
ਕਿਵੇਂ
ਇੱਕ ਮਿੰਟ, ਤੁਸੀਂ ਦੱਸ ਦਿਓ।
ਠੀਕ ਹੈ।
ਕਿੰਨਾ ਹੋ ਗਿਆ ਦੇਖੀ? ਹੈਂ,
ਹਾਂ, ਇੱਕ ਇੱਕ ਕੰਮ ਅੰਕਲ ਮਾੜਾ ਜਾ ਜਾ ਪੁੱਛੇ ਕੀ ਕਹਿੰਦਾ।
ਜੀ?
ਕਿੰਨਾ ਹੋ ਗਿਆ ਉਰੇ? ਕਿੰਨਾ ਹੋ ਗਿਆ ਹਨੀ?
ਇੱਕ ਸੌ ਪੰਜਾਹ ਹੀ ਮੰਨ ਲਓ।
ਹੈਲੋ। ਹਾਂ।
ਕਿੰਨੇ ਤੋਂ ਹੋ ਗਿਆ ਵੀ?
ਕੋਈ ਰੇਤਾ ਰੁੱਤਾ ਤਾਂ ਨਹੀਂ ਮਾਰਦੀ?
ਨਾ, ਰੇਤਾ ਜਾਵੇ।
ਨਾ।
ਫਿਲਟਰ ਵਾਲਾ ਤੇ ਤਾਂ ਪਾ ਗਿਆ ਉਹ ਨਾ।
ਕੀ ਲੱਗਦੀ ਬੋਰ ਇਹ?
ਉਹ ਕੁੰਦਰ ਨਾਲ ਗੁਰਮੇਲ ਦੀ ਦਾ ਕੰਮ ਹੀ ਛੱਡ ਗਿਆ ਹੁਣ, ਫੇਲ ਜਾ ਹੋ ਗਿਆ।
ਇਹਨਾਂ ਨੂੰ ਬੋਰ ਲਾਉਣ ਦਾ ਕੀ ਫਾਇਦਾ ਫਿਰ ਜੇ ਉੱਪਰ ਹੀ ਫੈਂਟਰ ਬਣਾ ਤੀਗਾ।
ਉਹ ਇਹ ਨਹੀਂ ਮੰਨਿਆ ਮਿੱਠੂ ਆਪਣਾ ਹੀ ਹੁੰਦਾ। ਅਸੀਂ ਕਹਿੰਦੇ ਤਾਂ ਫਿਲਟਰ ਨਹੀਂ ਪਾਉਂਦੇ, ਉਹ ਕੈਵਿਟੀ ਕਰ ਲਾਂਗੇ।
ਪਾਣੀ ਉਹ ਤਾਂ ਤੇਰਾ ਉੱਪਰੋਂ ਲੈਂਦੀ ਹੈ, ਥੱਲੇ ਦਾ ਪਾਣੀ ਘੱਟ ਹੀ ਲੈਂਦੀ ਹੈ, ਕਿਉਂਕਿ ਸਾਰਾ ਫੈਂਟਰ ਆ ਜਿਹੜਾ ਪਾਣੀ ਛੱਡਿਆ ਟੈਂਕੀ ਦੀ ਟੈਂਕੀ ਪਾਣੀ ਉੱਪਰਲਾ ਫੈਂਟਰ ਖਾ ਗਿਆ ਇਹਦੀ, ਥੱਲੇ ਪਾਣੀ ਗਿਆ ਨਹੀਂ ਹੈਗਾ।
ਹੂੰ।
ਆ ਪੰਬੂ ਤਾਰੇ ਜੇ ਭੱਜ ਜਾਂਦੇ ਉੱਤੇ ਜਮਾ ਦਿੰਦੇ ਨੇ ਕੰਚ ਵਰਗਾ ਸਾਫ,
ਅੱਛਾ।
ਹੂੰ ਹੂੰ
ਇਹ ਵੀ ਇੱਥੇ ਵੀ ਪਤਾ ਲੱਗ ਜਾਂਦਾ ਵੀ ਕਿਹੜੇ ਫੈਂਟਰ ਪਾਣੀ ਖਾਂਦਾ, ਕਿਹੜਾ ਲੈ ਜਾਂਦਾ। ਥੱਲੜਾ ਤਾਂ ਪਾਣੀ ਨੂੰ ਉੱਠ ਦੇਣਾ ਮੈਨੂੰ ਤਾਂ ਲੱਗਦਾ।
ਹੈਂ।
ਨਾ ਉੱਠਦਾ ਨੀ ਥੱਲੜਾ।
ਇਹਦਾ ਕਾਲੀ ਡੰਜ ਮਿੱਟੀ ਚੱਕੂ ਜਦੋਂ ਚੱਲਿਆ ਇਹ।
ਜਿਹੜੇ ਤੇਈ ਪੈਪ ਵੀ ਪਾ ਦੇ, ਮੈਂ ਪਾਣੀ ਤਾਂ ਤੋਂ ਹੀ ਲੈ ਜਾਂਦਾ, ਥੱਲੋਂ ਲਿਆ ਨਹੀਂ।
ਤਿੰਨ ਗੱਟੇ ਤਾਂ ਯੂਰੀਏ ਦੇ ਪਾਉਣੇ ਪੈਣਗੇ ਚ,
ਕੋਈ ਨਾ ਪਾ ਦਿਆਂਗੇ ਜ਼ਰੂਰੀ ਹੈਗੀ ਨਾ।
ਫੇਰ ਜਾ ਕੇ ਮਸਲਾ ਹੱਲ ਹੋਊਗਾ ਜੇ ਹੋ ਗਿਆ ਤਾਂ। ਤਿੰਨ
ਤਿੰਨ।
ਦੱਸਿਆ ਨਾ ਪਰ ਕਿਸੇ ਨੂੰ।
ਆਹੋ ਤੋਂ
ਨਾ ਨਾ
ਮੁੰਨੇ ਜੇ ਪਾ ਕੇ ਉਹਦੀ ਮੋਟਰ ਤੜਕੇ ਲਾ ਦੇ।
ਨਾ ਮੋਟਰ ਪਾਈਪ ਪਾਈ ਪਾ ਦੇ।
ਪਰਚਾ ਹੈਗਾ ਇਹ ਤਾਂ।
ਹੈਂ?
ਰਿਕਾਰਡ ਹੋਣਾ।
ਓਏ।
ਹੂੰ। ਥੱਲੇ ਫਿਰ ਚੋਕ ਹੀ ਹੋ ਗਿਆ ਨਾ।
ਹੂੰ। ਚੋਕ ਰਿਹਾ ਇਹਦਾ ਜਮਾ।
ਤਾਂ ਹੀ ਪਾਣੀ ਨਹੀਂ ਪੂਰਾ ਕਰਦਾ, ਪਾਣੀ ਘੱਟ ਆ ਹੁਣ।
ਸਾਗ ਨਹੀਂ ਵਗ ਗਿਆ।
ਹੂੰ। ਛੱਡ ਦਿਆਂ।
ਸਾਢੇ ਤਿੰਨ ਸੌ ਵਾਲਾ ਜੀ।
ਤਿੰਨ ਸੌ ਚਾਲੀ ਤੱਕ ਹੈ, ਤਿੰਨ ਸੌ ਚਾਲੀ ਪੈਂਤੀ ਇੱਥੇ ਹੋਊ।
ਕਿੰਨਾ ਹੋ ਗਿਆ ਰੋਕਾ?
ਓਕੇ ਓਕੇ, ਉੱਤੇ ਕਰ।
ਉੱਪਰ ਕਰ। ਕਿੰਨਾ ਹੋ ਗਿਆ ਉਰੇ?
ਕਿੰਨਾ ਹੋ ਗਿਆ?
ਕੰਨ ਤੇ ਲੱਗਿਆ ਫੋਨ ਬਾਈ ਜੀ।
ਹੈ ਕਿੰਨਾ ਕਹਿੰਦਾ? ਨਿਸ਼ਾਨੀ ਮਿੱਟੀ ਪਈ ਹੈ। ਮਗਰ ਮੂਹਰੇ ਦੇਖ ਲੈਣਾ ਨਿਸ਼ਾਨੀ।
ਹਾਂ ਹਾਂ ਇੱਥੇ ਹੀ ਆ।
ਆ ਇੱਥੇ ਆ ਫਿਲਟਰ ਬਾਈ।
ਹਾਂ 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 ਹਾਂ
ਹਾਂ ਹਾਂ, ਕਿੰਨਾ ਹੋ ਗਿਆ?
ਦੋ ਸੌ ਚੁਰਾਨਵੇਂ।
ਚਲੋ
ਚੱਲ ਹਣੀ,
ਨਹੀਂ ਉੱਧਰ ਚੱਲ,
ਚਲੋ
ਚੱਲ ਬਾਈ ਥੱਲੇ, ਥੱਲੇ ਨੂੰ ਜਾਣ ਦੇ।
ਥੱਲੇ ਕਰਦੇ ਹਣੀ, ਥੱਲੇ। ਹਾਂ, ਅਗਲਾ ਫੜਾ ਨੂੰ ਆ ਪਰਲੇ ਪਾਸੇ ਚ ਹੈਗਾ।
ਕਿੱਧਰ ਕਿਤੇ ਤੇ?
ਨਾ ਨਾ, ਚੱਕ ਲਓ।
ਆ ਗਿਆ
ਹੈਲੋ ਹੈਲੋ, ਖਤਮ ਹੋ ਗਈ ਫਿਲਟਰ? ਚੱਲੀ ਜਾਂਦਾ, ਚੱਲੀ।
ਨਾ ਚੱਲਿਆ, ਦੂਜਾ ਫਿਲਟਰ ਚੱਲ ਪਿਆ।
ਚੱਲੀ ਜਾਂਦਾ।
ਬਸ ਠੀਕ ਆ ਹਣੀ, ਸੁਣਦਾ ਬਸ ਸੁਣਾ। ਉਹ ਮਾਰਕਰ ਤੜਕੇ ਲਾਵਾਂਗੇ, ਨਿਸ਼ਾਨੀ ਤੜਕੇ ਲਾਵਾਂਗੇ ਯਾਰ। ਚੱਲ ਚੱਲ, ਚੱਲੀ ਜਾਂਦੇ, ਚੱਲੀ ਜਾਂਦੇ।
ਰੋਕ, ਚੱਲ।
ਚੱਲ ਚੱਲ, ਹੌਲੀ ਹੌਲੀ, ਜਮਾ ਸਲੋ, ਜਮਾ ਸਲੋ, ਜਮਾ
ਇਹ ਖਤਮ ਹੀ ਹੋ ਗਈ ਹੁਣ ਤਾਂ।
ਚੱਲ ਚੱਲ ਚੱਲ,
ਸਲੋ, ਜਮਾ ਸਲੋ। ਇਹ ਬਸ, ਰੋਕ ਦੇ, ਰੋਕ ਦੇ, ਬਸ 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 ਬਸ।
ਬਸ ਰੋਕ ਰੋਕ ਰੋਕ। ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਰੇ ਫਾਈਨਲ?
ਕਿੰਨਾ ਹੋ ਗਿਆ?
ਤਿੰਨ ਸੌ ਤੀਹ।
ਇੰਨੀ ਬੁਰੀ।
ਹਾਂ, ਬਸ ਉਹੀ ਚਾਲੀ, ਦੋ ਫਿਲਟਰ ਆ ਗਏ, ਦੋ ਲੰਘ ਗਏ ਥੱਲੇ।
ਬਸ ਥੱਲੇ ਪੂਰੇ ਪੱਕਾ ਵੀ ਹੋਊਗਾ ਨਹੀਂ।
ਨਾ, ਥੱਲੇ ਬੰਦ ਹੈ।
ਬਸ ਠੀਕ ਹੈ, ਕਢਾਈ ਕੱਢ ਲੈਣੀ ਕੈਮਰਾ ਵੀਰੇ।
ਬਸ ਕੱਟ ਦੇ,
ਹਾਂ ਹਾਂ, ਕੱਢ ਲਾ, ਕੱਢ ਲਾ, ਠੀਕ ਹੈ।
ਕੱਟ ਦੇ।
ਕੀ ਆ ਹੁਣ ਪੰਜ ਚ ਕਰਨੇ ਨਹੀਂ ਹੁੰਦੇ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣੀ ਤਾਰ ਤੂਰ ਇਕੱਠੀ ਕਰਾਂਗੇ ਤੇ ਤਾਰ ਆਪਾਂ ਲਪੇਟਾਂਗੇ ਤੇ ਇਸ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਗੱਲ ਕਰਾਉਂਦੇ ਆ ਵੀ ਇਸ ਬੋਰ ਦਾ ਕੀ ਸੋਲੂਸ਼ਨ ਨਿਕਲੂਗਾ, ਕੀ ਹੱਲ ਹੋਊਗਾ ਇਸ ਬੋਰ ਦਾ। ਸੋ ਹਾਂਜੀ, ਹੁਣ ਆਪਾਂ ਕਰਦੇ ਹਾਂ ਮਿਸਤਰੀ ਤੇ ਅੰਕਲ ਜੀ ਨਾਲ ਗੱਲ। ਸੋ ਹਾਂਜੀ, ਦੱਸੋ ਜੀ, ਕੀ ਇਨਫੋਰਮੇਸ਼ਨ ਹੈ ਇਸ ਬੋਰ ਦੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਤੇ ਇਹ ਬੋਰ ਤੇ ਆਈ ਤੀ ਚੈੱਕ ਕਰਨ ਵਾਸਤੇ। ਪਾਣੀ ਇੱਕ ਤਾਂ ਚਾਰ ਨੰਬਰ ਆਉਂਦਾ ਜੀ ਪਾਣੀ, ਤੇ ਇੱਕ ਬਾਈਆਂ ਨੂੰ ਪਤਾ ਨਹੀਂ ਸੀ ਵੀ ਕਿੱਥੇ ਫੈਂਟਰ ਪਿਆ ਹੋਈ ਚ। ਇਹ ਆਪਾਂ ਨੇ ਬੋਰ ਚੈੱਕ ਕਰਿਆ ਜੀ, ਇਹਦੇ ਉੱਤੇ ਉੱਪਰਲੇ ਪਾਸੇ ਹੀ ਮੰਨ ਲਓ ਫੈਂਟਰ ਆ ਗਿਆ।
ਠੀਕ ਹੈ।
ਇਹਦੇ ਉੱਤੇ ਪਾਣੀ ਦੇ ਉੱਪਰ ਵੀ ਫੈਂਟਰ ਹੈ ਤੇ ਥੱਲੇ ਵੀ ਫੈਂਟਰ ਹੈਗਾ।
ਹਾਂਜੀ
ਇੱਕ ਸੌ ਤੀਹ ਫੁੱਟ ਤੇ ਮੰਨ ਲਓ ਫੈਂਟਰ ਆਇਆ ਗਿਆ ਉਰੇ।
ਹਾਂਜੀ।
ਤੇ ਇਹ ਤੋਂ ਬਾਅਦ ਬਾਕੀ ਥੱਲੇ ਮੰਨ ਲਓ ਜਮਾ ਮੰਨ ਲਓ ਪੂਰਾ ਮੰਨ ਲਓ ਤਿੰਨ ਸੌ ਤੀਹ ਫੁੱਟ ਬੋਰ ਹੈਗਾ ਟੋਟਲ ਟੋਟਲ ਇਹ।
ਹਾਂਜੀ।
ਤੇ ਉਹਦੇ ਬਾਅਦ ਚੈੱਕ ਕਰ ਲਿਆ ਤੇ ਆਪਾਂ ਨੇ ਉੱਪਰਲਾ ਫੈਂਟਰ ਬੰਦ ਕਰਨਾ, ਚੈੱਕ ਕਰ ਲਿਆ ਸੀ। ਕੱਲ੍ਹ ਨੂੰ ਵੀਹ ਫੁੱਟ ਦਾ ਪੈਪ ਪਾਵਾਂਗੇ ਜੀ ਪਾ ਕੇ, ਇਹ ਤੋਂ ਬਾਅਦ ਬਾਕੀ ਮੋਟਰ ਚਲਾ ਦਾਂਗੇ।
ਠੀਕ ਹੈ।
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਬਾਕੀ ਬਾਈਆਂ ਨਾਲ ਗੱਲ ਕਰ ਲਓ, ਇਹਨਾਂ ਨੂੰ ਬਾਈਆਂ ਨੂੰ ਦਿਖਾਤਾ ਸੀ ਕਲੀਅਰ ਕਰਕੇ।
ਹਾਂ ਹਾਂ ਹਾਂ, ਸਾਨੂੰ ਪੂਰੀ ਤਸੱਲੀ।
ਤਸੱਲੀ ਅੰਕਲ ਜੀ ਤੁਹਾਨੂੰ ਪੂਰੀ?
ਸਾਨੂੰ ਪਹਿਲਾਂ ਸ਼ੱਕ ਸੀ ਨਾ ਵੀ ਇੱਕ ਸੌ ਅੱਸੀ ਤੇ ਪਾ ਫਿਲਟਰ ਪਾਇਆ ਹੋਇਆ, ਉਹ ਗਲਤ ਨਿਕਲਿਆ।
ਠੀਕ ਹੈ ਜੀ।
ਹੁਣ ਕੈਮਰੇ ਨਾਲ ਚੈੱਕ ਹੋ ਗਿਆ, ਉਹ ਇੱਕ ਸੌ ਤੀਹ ਤੇ ਆ ਗਿਆ।
ਹਾਂਜੀ, ਠੀਕ ਹੈ ਜੀ।
ਹੁਣ ਅਸੀਂ ਉੱਥੋਂ ਫਿਰ ਬੰਦ ਕਰਾ ਦਾਂਗੇ।
ਠੀਕ ਹੈ, ਤਸੱਲੀ ਤੁਹਾਡੀ ਪੂਰੀ?
ਤਸੱਲੀ ਆ।
ਠੀਕ ਹੈ ਜੀ।
ਹੋਰ ਕੋਈ ਕੰਮ ਕਰਾਉਣਾ ਤਾਂ ਬੋਰ ਨਾਲ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਰੇਤਾ ਮਾਰਦਾ, ਕੋਈ ਵੀ ਫਾਲਟ ਹੋਵੇ ਜਾਂ ਮੋਟਰ ਡਿੱਗੀ ਤਾਂ ਸਾਡੇ ਨਾਲ ਸੰਪਰਕ। ਮੇਰਾ ਨਾਮ ਹੈ ਮੁਖਤਿਆਰ ਸਿੰਘ ਨਮੋਲ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ, ਠੀਕ ਹੈ।
ਕੰਮ ਲਈ ਸੰਪਰਕ ਕਰੋ। ਧੰਨਵਾਦ ਜੀ।